ਦੁਆਰਾ ਦੀ ਪ੍ਰਧਾਨਗੀ ਨੂੰ ਲੈ ਕੇ ਗੁਰਦੁਆਰਾ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਦੋ ਉਤਰਾ ਹੋਈਆਂ ਆਮੋ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੀ ਕੀਤੀ ਮੈਂ ਮਤ ਨਹੀਂ ਰੱਖੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮर्यादा ਦਾ ਖਿਆਲ ਮਾਮਲਾ ਗਰਦਾਸਪੁਰ ਦੇ ਪਿੰਡ ਗੋਤ ਖੋਖਰ ਵਿੱਚ ਗੁਰਦੁਆਰੇ ਦੀ ਪ੍ਰਧਾਨਗੀ ਦਾ ਹੈ ਜਿੱਥੇ ਪ੍ਰਧਾਨਗੀ ਨੂੰ ਲੈ ਕੇ ਮਾਮਲਾ ਗਰਮਾ ਗਿਆ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਦੋਵਾਂ ਧਿਰਾਂ ਵੱਲੋਂ ਪ੍ਰਵਾਹ ਨਾ ਕੀਤੀ ਗਈ ਅਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਦੋਵਾਂ ਪਾਰਟੀਆਂ ਨੂੰ ਸਮਝਾ ਕੇ ਮਾਮਲੇ ਨੂੰ ਛਾਂਤ ਕੀਤਾ ਇਸ ਬੰਦੀ ਜਾਣਕਾਰੀ ਦਿੰਦੇ ਹੋਏ ਪਿੰਲੀ ਧਿਰ ਦੇ ਮੌਜੂਦਾ ਪ੍ਰਧਾਨ ਜਸਪੀਰ ਸਿੰਘ ਨੇ ਦੱਸਿਆ ਕਿ ਪਿੰਡ ਦੇ ਹੀ ਮੌਜੂਦਾ ਸਰਪੰਚ ਨੇ ਉਸ ਨੂੰ 3 ਸਾਲ ਲਈ ਦੀ ਗੁਰਦੁਆਰਾ ਸਾਹਿਬ ਪਤਾਂ ਦੀ ਸੰਪੀਛ ਅਤੇ ਉਹਨਾਂ 1.5 ਸਾਲ ਬਾਅਦ ਹੀ ਉਸ ਨੂੰ ਪ੍ਰਦਾਨ ਕੀ ਖੋਹੀ ਜਾ ਰਹੀ ਹੈ। ਇਸ ਮੰਦੀ ਦੁਜੀਤ ਅਤੇ ਵਿਅਕਤੀਪਰ ਦੇ ਸਰਪੰਚ ਹਰਚਿੰਦਰ ਸਿੰਘ ਅਤੇ ਉਹਨਾਂ ਦੇ ਪਤੀ ਜੇ ਸੋਢੀ ਨਾਲ ਨਾਮਯੁਕਤ ਪ੍ਰਦਾਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਪ੍ਰਦਾਨ 3 ਸਾਲ ਲਈ ਪਿਲੇ ਵਿਅਕਤੀ ਨੂੰ ਬਣਾਇਆ ਸੀ ਅਤੇ ਉਹ ਉਹਦੇ ਦੀ ਵਰਤੋਂ ਕਰਦਾ ਹੋਇਆ ਲੋਕਾਂ ਨਾਲ ਦੁਰਵਿਹਾਰ ਕਰਦਾ ਸੀ ਜਿਸ ਨੂੰ ਸਰਬਸੰਮਤੀ ਨਾਲ ਜਿਸ ਨੂੰ ਲੋਕਾਂ ਦੀਆਂ ਸ਼ਿਕਾਇਤਾਂ ਉੱਪਰ ਹਟਾਇਆ ਜਾ ਰਿਹਾ ਹੈ ਉੱਥੇ ਹੀ ਤੇ ਭਰਪੁਰ ਪੁਲਸ ਪਾਰਟੀ ਨਾਲ ਪਹੁੰਚੇ ਬਲਵਿੰਦਰ ਸਿੰਘ ਐਸਆਈ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਗੁਰਦੁਆਰੇ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਤਰ੍ਹਾਂ ਆਮੋ ਸਾਹਮਣੇ ਹੋਈਆਂ ਅਸੀਂ ਮੌਕੇ ਤੇ ਪਹੁੰਚੇ ਹਾਂ ਜਿੱਥੇ ਦੋਨਾਂ ਪਾਰਟੀਆਂ ਨੂੰ ਸ਼ਾਂਤ ਕਰਵਾਇਆ ਹੈ ਉੱਥੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ ਸਾਨੂੰ ਸ਼ਿਕਾਇਤ ਦਰਜ ਜੋ ਕਰਵਾਏਗਾ ਉਸ ਤੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ ਦੇਖੋ ਨੇ ਤਨਖਾ ਸਰਪੋਤ ਮੈਂ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਹਮਣੇ ਦੇਖੋ ਜੀ ਕੀ ਜਾਣਾ ਜਾਊਗੇ ਸੰਗਤ ਜੀ ਗੁਰੂ ਘਰ ਦਾ ਸੇਵਕ ਪ੍ਰਧਾਨ ਬਣਿਆ ਨੂੰ 3 ਸਾਲ ਦਾ ਟਰਨਓਵਰ ਹੀ ਹੈ ਜਾਂ 1.5 ਸਾਲ ਹੋਇਆ ਇਹ ਗੁਰਦੁਆਰਾ ਸਾਹਿਬ ਇਹਦੇ ਤੇ ਕਾਬਜ ਜਿਹੜਾ ਸਰਪੰਚ ਹਰਜਿੰਦਰ ਸਿੰਘ ਸਾਹਿਬ ਦਾ ਸਰਪੰਚ ਹੈ ਰਿਹਾ ਉਹ ਹੈ ਜਿਹੜਾ ਸੰਗਤ ਨੂੰ ਗੁੰਮਰਾਹ ਕਰ ਰਿਹਾ ਹੈ ਦੇਖੋ ਜ਼ਬਰਦਸਤ ਇਹਨਾ ਜ਼ੋਰ ਦੇ ਨਾਲ ਇਹ ਝੂਠ ਹੈ ਹੁਣ ਇਹ ਸਰਪੰਚ ਨਹੀਂ ਹੈ ਦੇਖੋ ਜੀ ਇਹ ਸਰਪੰਚ ਗੁਰਦੁਆਰੇ ਦਾ ਪੈਸਾ ਖਾਂਦਾ ਸੀਗਾ ਦਾਸ ਸੁਬੇਦਾਰ ਰਟਾਇਰ ਆਇਆ ਤੇ ਕਮੇਟੀ ਵੀ ਸਾਰੀ ਸੁਬੇਦਾਰ ਦੇ ਤਕਰੀਬਨ ਆਉਧੇ ਤੋਂ ਆਈ ਹੋਈ ਆ ਜਦੋਂ ਇਹਨਾਂ ਦਾ ਇਹ ਵਿਰੋਧ ਕੀਤਾ ਗਿਆ ਇਹ ਮੇਰਾ ਚਾਚਾ ਹੀ ਲੱਗਦਾ ਇਹਨੇ ਮੈਨੂੰ ਲਾ ਕੇ ਤੇ ਮੈਨੂੰ ਕਹਿੰਦਾ ਕਿ ਪੈਸੇ ਦਿਓ 1 ਲੱਖ ਰੁਪਏ ਦੀ ਮੰਗ ਜਿੱਤਰਾ ਪਹਿਲਾਂ ਕਰਦੇ ਸੀ ਇੱਕ ਇਹ ਚਾਰ ਪੰਜ ਮੁੰਡੇ ਆ ਜਿਹੜੇ ਕਹਿੰਦੇ ਇਹਨਾਂ ਨੂੰ ਪੈਸਾ ਲਾ ਕੇ ਆਪਸ ਵਿੱਚ ਆਦਤ ਕਰ ਲੈਂਦੇ ਸੀਗੇ ਤੇ ਸੰਗਤਾਂ ਨੇ ਇਹ ਇਸ ਚੀਜ਼ ਦਾ ਵਿਰੋਧ ਕੀਤਾ ਤੇ ਪ੍ਰਧਾਨ ਬਣੇ ਨੇ ਮੈਨੂੰ ਅੱਜ 1.5 ਸਾਲ ਹੋਏ ਹਨ ਸੰਗਤ ਸਾਰੀ ਪਿੰਡ ਦੀ ਮੇਰੇ ਨਾਲ ਹੈ ਤੇ ਇਹ ਜ਼ਬਰਦਸਤੀ ਨਾਲ ਗੁਰਦੁਆਰੇ ਦੀ ਮਰਿਆਦਾ ਨੂੰ ਭੰਗ ਕਰਦਾ ਹੋਇਆ ਗੁਰਦੁਆਰਾ ਵਿੱਚ ਅੱਜ ਅਸੀਂ ਦੀਵਸ ਚੱਲਦੇ ਆ ਸਾਰੀਆਂ ਸੰਗਤਾਂ ਬਰਾਗ ਮੈਂ ਤਰੀਕੇ ਦੇ ਨਾਲ ਕੀਰਤਨ ਕਰਦੇ ਆ ਹਨ ਨਾਮ ਬਾਣੀ ਜਪਦੀਆਂ ਹਨ ਇਹਨੇ ਪਿਛਲੀ ਸਕ੍ਰਾਂਨ ਦੇ ਉੱਤੇ ਵੀ ਜਦੋਂ ਆ ਕੇ ਸੰਗਤਾਂ ਵਿੱਚ ਰੌਲਾ ਪਾਇਆ ਤਾਂ ਸਕ੍ਰਾਂਨ ਸੰਗਤਾਂ ਨੇ ਇਹਨੂੰ ਬਾਹਰ ਕੱਢਿਆ ਦੂਸਰੀ ਸਕ੍ਰਾਂਨ ਤੇ ਵੀ ਇਹੋ ਕੁਝ ਹੋਇਆ ਤੇ ਅੱਜ ਤੀਜਾ ਦਿਨ ਅੱਜ ਫੇਰ ਇਹ ਲੈ ਕੇ ਆਪਣੇ 4-5 ਬੰਦੇ ਪਰਿਵਾਰ ਦੇ ਮੈਂਬਰਾਂ ਨੇ ਇਹਨਾਂ ਦੇ ਕੋਈ ਸੰਗਤੀ ਰੂਪ ਵਿੱਚ ਪਿੰਡ ਦਾ ਕੋਈ ਬੰਦਾ ਨਹੀਂ ਆ ਤੇ ਜ਼ੋਰ ਤੱਕ ਦੇਣ ਵਾਲਾ ਆ ਕੇ ਗੁਰਦੁਆਰੇ ਵਿੱਚ ਆਪਣਾ ਪ੍ਰਧਾਨ ਚੁਣ ਲਿਆ ਅਸੀਂ ਗੁਰੂ ਦੇ ਨਾਮੇ ਸਿੱਖ ਹੋ ਕੇ ਆਪਣੀ ਪਾਰਟੀ ਨੂੰ ਬਾਹਰ ਲੈ ਕੇ ਆ ਗਏ ਆ ਇਹ ਇਹਨਾਂ ਨੂੰ ਕਹੇ ਵੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਤਾਲਾ ਮਾਰ ਲਓ ਅਸੀਂ ਆਪਣੇ ਘਰਾਂ ਵਿੱਚ ਹੀ ਜਾਪ ਕਰਕੇ ਆਪਣੇ ਘਰਾਂ ਵਿੱਚ ਹੀ ਨਾਮ ਬਾਣੀ ਬੰਦਗੀ ਕਰਕੇ ਉਸ ਮਾਲਕ ਨੂੰ ਆਪਣੀ ਹਾਜ਼ਰੀ ਪ੍ਰਵਾਨ ਕਰਵਾ ਲਾਂਗੇ ਲੜਾਈ ਝਗੜੇ ਤੋਂ ਬਚਦੇ ਹੋਏ ਅਸੀਂ ਉਹਦਾ ਕੋਈ ਬਰੋਧ ਨਹੀਂ ਕੀਤਾ ਉੱਥੇ ਔਰ ਇਹ ਇਸ ਗੁਰਦੁਆਰਾ ਸਾਹਿਬ ਦੇ ਕਾਬਜ ਬਣ ਰਹੇ ਹਨ ਜੀ ਨਾਂ ਤੁਹਾਡਾ ਮੇਰਾ ਨਾਂ ਹੈ ਸੁਵੇਧਾਰ ਜਸਬੀਰ ਸਿੰਘ ਔਰ ਮੈਂ ਪਿੰਡ ਘੋਤਪੋਕਰ ਦਾ ਵਾਸੀ ਬਾਬਾ ਹਸਨਾ ਸਿੰਘ ਦੇ ਸਾਂ ਦਾ ਹਾਂ ਤੇ ਦੇਖੋ ਅੱਜ ਸਿੱਖ ਕੌਮ ਨੂੰ ਕਿੰਨਾ ਵੱਡਾ ਧੱਕਾ ਲੱਗ ਰਿਹਾ ਹੈ ਅਸੀਂ ਕੀ ਜਾਲਮਾਂ ਦਾ ਟੱਕਰਾ ਕਰਨਾ ਅੱਜ ਸਾਡੇ ਹੀ ਜਾਲਮ ਹਨ ਪੁਆਇੰਟ ਤੇ ਪੁਆਇੰਟ ਤੇ ਪਾਣੀ ਦੇ ਵਾਸੀ ਪੱਜਾ ਨਹੀਂ ਲੜਾਈ ਨਹੀਂ ਪਾਣੀ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਇਹ ਜਿਹੜਾ ਗੁਰੂ ਘਰ ਦਾ ਪ੍ਰਧਾਨ ਹੀ ਅਮਰ ਧਾਰੀ ਆ ਸੁਭਜ਼ਨ ਰਿਟਾਇਰਮੈਂਟ ਆਏ ਆ ਫੌਜ ਚ ਇਹ ਬਹੁਤ ਵਰੀਆ ਕਾਰਸ਼ੀਲਾ ਜੂ 1.5 ਦਾਸ ਤੋਂ ਬਣਿਆ ਬੜਾ ਵਧੀਆ ਕਮਿਟੀਮੈਂਟ ਚੱਲ ਰਹੀ ਆ ਪੂਰੀ ਕਮੇਟੀ ਸਹੀ ਕੰਮ ਕਰ ਰਹੀ ਆ ਗੁਰੂ ਘਰ ਦੇ ਵਿੱਚ ਇਹਨਾਂ ਦੇ ਜੋ ਵੀ ਪੈਸਾ ਇਕੱਠਾ ਹੁੰਦਾ ਵਾ ਉਹ ਦੀਆਂ ਐਫਡੀਆਂ ਕਰਾ ਰਹੇ ਆ ਉਹਦੇ ਵਿੱਚ ਇਹਨਾਂ ਨੂੰ ਇਹ ਵੀ ਤਰਾਜੋ ਕਿ ਐਫਡੀਆਂ ਕਿਉਂ ਹੋ ਰਹੀਆਂ ਬੈਂਕ ਦੇ ਆ ਸਾਨੂੰ ਪੈਸੇ ਕਿਤੇ ਖਰਚਣ ਵਾਸਤੇ ਚਾਹੀਦੇ ਹੁੰਦੇ ਆ ਦੇਖੋ ਗੁਰੂ ਘਰ ਦੀ ਐਫਡੀਆਂ ਜੇ ਕਿਤੇ ਕੋਈ ਖਰਚਾ ਪੈਣਾ ਤੇ ਪ੍ਰਧਾਨ ਸਾਹਿਬ ਹਾਜ਼ਰ 24 ਘੰਟੇ ਰਹਿੰਦੇ ਜਦੋਂ ਮਰਜ਼ੀ ਕਰਵਾ ਸਕਦੇ ਨਾਲ ਕਿਹਾ ਕਿਉਂਕਿ ਪਹਿਲਾਂ ਤੂੰ 15-10-15 ਸਾਲ ਤੋਂ ਕੋਈ ਵੀ ਪੈਸਾ ਕਮੇਟੀ ਦਾ ਕਿਸੇ ਨਾਲ ਹਿਸਾਬ ਤੁਹਾਨੂੰ ਦਿੱਤਾ ਜੋ ਪ੍ਰਧਾਨ ਸਾਹਿਬ ਜਸਵੀਰ ਸਿੰਘ ਜੀ ਲੱਗੇ ਪ੍ਰਧਾਨ ਬਣਾਇਆ ਹੋ ਉਹਨਾਂ ਦਾ ਕਮੇਟੀ ਦਾ ਪੂਰਾ ਪੈਸਾ ਪੈਸਾ ਹਿਸਾਬ ਦੇ ਰਹੇ ਆ ਔਰ ਸੰਗਤ ਪੂਰਾ ਇਹਨਾਂ ਤੇ ਵਿਸ਼ਵਾਸ ਕਰ ਰਹੀ ਆ ਇਹਨਾਂ ਨੂੰ ਹੀ ਪ੍ਰਧਾਨ ਚਾਹੁੰਦੀ ਆ ਇਹਨਾਂ ਨੂੰ ਹੀ ਪ੍ਰਧਾਨ ਤੁਸੀਂ ਜੀ ਮੈਂ ਸੁਭਿਦਰ ਸੁਖਵਿੰਦਰ ਸਿੰਘ ਪਿੰਨ ਗੋਤਪੋਕਰ ਦਾ ਨਿਵਾਸੀ ਹਾਂ ਜੀ ਮੈਂ ਤਕਰੀਬਨ ਪਿਛਲੇ 10 ਸਾਲ ਤੋਂ ਇਹ ਦੇਖਦਾ ਆ ਰਿਹਾ ਕਿ ਜਿਨੀਆਂ ਕਮੇਟੀਆਂ ਨੇ ਕੰਮ ਕੀਤਾ ਸਭ ਤੋਂ ਵਧੀਆ ਕਮੇਟੀ ਇਹ ਕੰਮ ਕਰਦੀ ਪਈ ਜੋ ਪ੍ਰੈਜੈਂਟ ਕਮੇਟੀ ਹੈ ਜੋ ਸੁਭਿਦਰ ਜਸਪੀਰ ਸਿੰਘ ਪ੍ਰਧਾਨ ਆ ਜੀ ਗੁਰਦੁਆਰਾ ਸਾਹਿਬ ਦਾ ਬਹੁਤ ਹੀ ਇਮਾਨਦਾਰ ਆ ਔਰ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰਦਾ ਪਿਆ ਆ ਸੱਚ ਬੋਲਦਾ ਸੱਚ ਬੋਲਣ ਦੀ ਸਜ਼ਾ ਲਾਂਦੇ ਪਏ ਨੇ ਜੀ ੱੱਕਾ ਕਰਦੇ ਪਏ ਨੇ ਜੀ ਕਮੇਟੀ ਬਹੁਤ ਵਧੀਆ ਕੰਮ ਕਰਦੀ ਪਈ ਆ ਚਲੋ ਚਲੋ ਮੈਂ ਸਵਾਲ ਪੁੱਛਾਂ ਸਾਰਿਆਂ ਨੂੰ ਮੈਂ ਵੀ ਸਿੱਖ ਆ ਬੂਰੋ ਦਾ ਸ਼ਹੀਦੀਪੁਰ ਚੱਲਦਾ ਪਿਆ ਜੋ ਗੁਰੂ ਦੀ ਗਰੰਤ ਸਾਹਿਬ ਤੇ ਲਾਗੇ ਹੋਇਆ ਮਾ ਕੀ ਦੇਖਿਆ ਕੈਮਰੇ ਚ ਕਹਿਦਾ ਕਿ ਉਹ ਸਹੀ ਹੋਇਆ ਗੁਰਦੁਆਰੇ ਦੇ ਅੰਦਰ ਬਿਲਕੁਲ ਬਿਲਕੁਲ ਹੋਇਆ ਜੀ ਐਕਸੇ ਮਰਿਆਦਾ ਨੂੰ ਕੈਮਰਾ ਰੱਖਦੇ ਹੋਏ ਸੰਗਤ ਜੀ ਅੱਜ ਸਾਰੇ ਗੁਰਦੁਆਰਿਆਂ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਗੁਜਰਕੌਰ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਉਸ ਤੋਂ ਬਾਅਦ ਵੱਡੇ ਸਾਹਿਬਜ਼ਾਦੇ ਤੇ ਨਿਕਾ ਸਿੰਘਾਂ ਦੀ ਸ਼ਹੀਦਤ ਲੋਕੀ ਤਾਂ ਥੱਲੇ ਬਿਸਤਰ ਲਾ ਕੇ ਉਹਨਾਂ ਦੇ ਪਿਆਰ ਵਿੱਚ ਨਹੀਂ ਸਰ ਬੰਦਗੀ ਕਰ ਰਹੇ ਹਨ ਲੇਕਿਨ ਜਿਹੜਾ ਇਹ ਗੁਰੂ ਸਾਹਿਬ ਦੀ ਮਹਾਰਤ ਕੀ ਜੋ ਹੋਇਆ ਮੈਨੂੰ ਦੇਖੋ ਹੋਇਆ ਮੈਂ ਪੱਤਰਕਾਰ ਹਾਂ ਹਾਂ ਇਹ ਬਣਾ ਰਿਹਾ ਹੈ ਕੀ ਸਹੀ ਹੋਇਆ ਇਹ ਬਣਾ ਰਿਹਾ ਹੈ ਫਰਾਦ ਹੋ ਰਿਹਾ ਨਹੀਂ ਹੋਣ ਦੇਖੋ ਗੁਰੂ ਘਰ ਦੇ ਵਿੱਚ ਸਿੰਘਾਂ ਨੂੰ ਧੱਕੇ ਮਾਰਿਆ ਜਾ ਰਿਹਾ ਹੈ ਤਿੰਨ ਮਹੀਨੇ ਤੋਂ ਹੋ ਰਿਹਾ ਜੀ ਇਹ ਗਲਤ ਉਹ ਵੀ ਗਲਤ ਆ ਮੈਂ ਦੋਵਾਂ ਨੂੰ ਗਲਤ ਕਮਾਉਂਦਾ ਗੁਰਦਵਾਰਿਆਂ ਦੇ ਵਿੱਚ ਜਿਨਿਚਕ ਪੰਚਾਇਤ ਦਖਨਦਾਰ ਜੀ ਜਏਗੀ ਉੱਚ ਤਾਂ ਇਹੇ ਕੰਮ ਹੋਣਾ ਰਾਜਨੀਤੀ ਰਾਜ ਤਾਂ ਕੰਮ ਹੀ ਕੋਈ ਨਹੀਂ ਇੱਥੇ ਉਹਨਾਂ ਦਾ ਪੱਖ ਵੀ ਲੈਣਾ ਹਰਜਿੰਦਰ ਸਿੰਘ ਕਿਹੜਾ ਪਿੰਡ ਗੋਤਪੋਕਰ ਹਾਂਜੀ ਇੱਕ ਸਕਿੰਟ ਮੈਨੂੰ ਆਪਣੇ ਸਾਹ ਸੰਗ ਜੀ ਮੈਂ 2800 ਹੁਣ ਤੱਕ ਲਗਾਤਾਰ ਸਰਪੰਚ ਰਹੇ ਰਿਆਂ ਪਿੰਡ ਘੋਤਪਗਰ ਦਾ ਤੇ ਇੱਥੇ ਆਏ 2-3 ਸਾਲ ਬਾਅਦ ਕਮੇਟੀ ਚੇਂਜ ਹੁੰਦੀ ਆ ਪਿਛਲੇ 1.5 ਸਾਲ ਤੋਂ ਕਮੇਟੀ ਚੇਂਜ ਕੀਤੀ ਕਮੇਟੀ ਚੇਂਜ ਕੀਤੀ ਇਹ ਮੇਰਾ ਪਤੀ ਜਾਹੀ ਅਮਰਤਾ ਰਹੀ ਤੇ ਮੈਂ ਵੀ ਸੋਚਿਆ ਕਿ ਚਲੋ ਮੇਰਾ ਪਤੀ ਜਾਵੇ ਆਪਾਂ ਇਹਨੂੰ ਬਣਾ ਲਈਏ ਤੇ ਸਾਲ ਕਿਤੇ ਨਿਕਲਿਆ ਬੜਾ ਵਧੀਆ ਹੁਣ ਇਹਦੇ ਇਹਨੇ ਆ ਮਤਲਬ ਦੋ-ਤਿੰਨ ਮਹੀਨੇ ਅਜ ਇੱਕ ਟੋਨੀ ਮੁੰਡਾਵਾ ਉਹਨੂੰ ਇਹਨੇ ਕੁੜੀਆਂ ਦੇ ਗਾਲਾਂ ਕੱਢੀਆਂ ਉਹ ਵੀ ਮੇਰੇ ਕੋਲ ਆ ਕੇ ਰੋਇਆ ਫਿਰ ਉਹਦਾ ਮੈਂ ਇਹਦੇ ਕੋਲ ਮਾਫੀ ਮੰਗੀ ਸਕੋ ਵੀ ਚੱਲ ਜਾ ਮੇਰਾ ਪਤੀ ਜਾਵਾ ਕਿ ਟੋਨੀ ਤੈਨੂੰ ਗਾਲਾਂ ਕੱਢੀਆਂ ਮੈਂ ਇਸ ਚੀਜ਼ ਦੀ ਮਾਫੀ ਮੰਗਦਾ ਉਤੋਂ ਪਹਿਲਾਂ ਇੱਕ ਥਾਣੇਦਾਰ ਪੁਲਿਸ ਵਾਲਾ ਉਹਨੂੰ ਇਹਨੇ ਗਾਲਾਂ ਕੱਢੀਆਂ ਉਹਦਾ ਮੈਂ ਡਾਇਨ ਗਲ ਦੇ ਵਿੱਚ ਬੈ ਕੇ ਤਕਰੀਬਨ 4 ਵਜੇ ਹੀ ਟਾਈਮ ਪਿੰਡ ਦੀ ਸੰਗਤ ਇਕੱਠੀ ਕੀਤੀ ਡਾਇਨ ਗਲ ਦਾਂ ਗਲਦੀ ਵਿੱਚ ਬਹਿ ਕੇ ਇਹਨਾਂ ਦਾ ਮੈਂ ਰਾਈ ਨਾਮਾ ਕਰਾਇਆ ਉਦੋਂ ਮੈਂ ਆਉ ਥਾਣੇਦਾਰ ਕੋ ਮੈਂ ਮਾਫੀ ਮੰਗੀ ਤੇ ਚੱਲ ਯਾਰ ਮੇਰਾ ਪਤੀ ਜਾਵਾ ਜੇ ਤੈਨੂੰ ਵੱਧ ਘਾਟੇ ਨੇ ਕਹਿਤਾ ਮੈਂ ਮਾਫੀ ਮੰਗ ਲੈਣਾ ਤੇ ਗੱਲ ਨੂੰ ਪੱਕਾ ਕਰੀਏ ਉਹਦੇ ਬਾਅਦ ਅਜ ਤੋਂ 15 20 ਦਿਨ ਦੀ ਗੱਲ ਹੈ ਜੀ ਇੱਕ ਜਨਾਨੀ ਆਈ ਉਹਨੂੰ ਮਾਰਨ ਪੈ ਗਿਆ ਏ ਉਹ ਦਰਖਾਸਤ ਜੀ ਵੀ ਤੇ ਬਠਾਣੇ ਦੇ ਵਿੱਚ ਪੈਣ ਗਈ ਆ 40 40 50 50 ਬੰਦੇ ਜਾਂਦੇ ਰਿਹਾ ਜਿਹੜਾ ਮੈਂ ਫਿਰ ਕਹਿ ਕੇ ਰਾਈ ਨਾਮਾ ਕਰਵਾਇਆ ਇਹਨਾਂ ਦਾ ਇਹ ਬੰਦੇ ਦਾ ਕੰਮ ਹੀ ਵੇਖੋ ਗੁਰਦਾਰਾ ਤੇ ਹੁੰਦਾ ਨਿਵਰਤਾ ਨਾਲ ਕੰਮ ਕਰੋ ਸੇਵਾ ਵਾ ਇਹ ਗੁਰੂ ਘਰ ਕੇ ਇਦਾਂ ਨਹੀਂਗਾ ਇੱਥੇ ਇਹ ਮਸੇ ਬਾਕੀ ਨਹੀਂ ਕਰੂ ਕਰਦੀ ਪੱਖਵਾਜੀ ਨਹੀਂ ਕਰਨੀ ਚਲੋ ਅੱਜ ਮੈਂ ਇੱਕ ਗੱਲ ਪੁੱਛਾਂ ਹਾਂ ਹਾਂਜੀ ਤੁਸੀਂ ਵੀ ਸਰਪੈਂਚੋ ਸਿੱਖੋ ਜੋ ਗੁਰਦੁਆਰੇ ਦੇ ਵਿੱਚ ਅੱਜ ਹੋਇਆ ਜੋ ਮੱਖੀ ਦੇਖਿਆ ਬਹੁਤ ਮਾੜਾ ਸਹੀ ਹੋਇਆ ਇਹ 4 ਹਫ਼ਤੇ ਤੋਂ ਰਹੀ ਕੋਈ ਸ਼ਰਾਰਤੀ ਸ਼ਰਾਰਤੀ ਬੰਦੇ ਆ ਜੀ ਸਾਡਾ ਮੇਰਾ ਭਤੀਜਾ ਇਹਦਾ ਮੈਂ ਚਾਚਾ ਆ ਇਹ ਸਾਨੂੰ ਸਾਡੇ ਪਰਿਵਾਰ ਚ 파ਟੋ ਧਾੜ ਪਾਉਣੇ ਜਾਂਦੇ ਆ ਦੋ ਚਾਰ ਸ਼ਰਾਰਤੀ ਬੰਦੇ ਜਿਨ੍ਹਾਂ ਮਗਰ ਲੱਗੇ ਆ ਇਹ ਉਹਨਾਂ ਮਗਰ ਲੱਗਾ ਉਹਨਾਂ ਨੇ ਇਹਨਾਂ ਨੂੰ ਗਾੜੀ ਲਾਇਆ ਉਹ ਸਾਡੇ ਪਰਿਵਾਰ ਚ ਲੜਾਈ ਕਰਾਉਣੀ ਚਾਹੁੰਦੇ ਆ ਅੱਜ ਚੌਥਾ ਚਾਂਸ ਆ ਜੀ ਅੱਜ ਪਹਿਲਾ ਨਹੀਂਗਾ ਹੁਣ ਮਸਲਾ ਕੀ ਹੱਲ ਹੋਇਆ ਹੁਣ ਮਸਲਾ ਵੇਖੋ ਜੀ ਇਹੀ ਤੇ ਤੁਹਾਡੇ ਸਾਹਮਣੇ ਆ ਵੀ ਸਾਰਿਆਂ ਨੂੰ ਟਾਈਮ ਦਿੱਤਾ ਵੀ ਅਹੀਂ ਵਿੱਚ ਨਹੀਂ ਬੋ ਕੋਈ ਇਤਰਾਜ਼ ਨਹੀਂ ਅੱਧਾ ਘੰਟਾ ਲਾਇਆ ਨਹੀਂ ਇਹਨਾਂ ਕੋਈ ਕਮੇਟੀ ਜੁਣੀ ਹੁਣ ਜਦੋਂ ਫਿਰ ਹਾਰ ਕੇ ਅਸੀਂ ਆਪਣੇ ਆਪ ਨੂੰ ਇੱਕ ਪ੍ਰਧਾਨ ਸਾਹਿਬ ਪਹਿਲਾਂ ਵੀ ਰਿਹਾ ਵਾ ਸਿਆਣਾ ਬੰਦਾ ਵਾ ਇਹ ਕਰਕੇ ਨਹੀਂ ਉਹਨੂੰ ਮੱਧੇ ਜਾਣਾ ਰਹਿ ਰੱਖਦੇ ਆਈ ਉਹਨੂੰ ਸਰਪਾ ਸਾਹਿਬ ਬਾਤ ਆ ਗਾੜੀ ਜਿਹੜੇ ਮੈਂਬਰ ਆ ਉਹ ਸੰਗਤ ਦੀ ਰਾਇ ਨਾਲ ਫੇਰ ਚੋਣ ਲੱਗ ਨੰਬਲੰਤ ਸਿੰਘ ਜੀ ਕੀ ਕਹਿਣਾ ਚਾਹੋਗੇ ਜੋ ਇਹ ਸਾਰੀ ਘਟਨਾਕ੍ਰਮ ਹੋਈ ਹੈ ਇਹ ਬਹੁਤ ਮਾੜੀ ਘਟਨਾ ਹੈ ਜੀ ਇਸ ਘਟਨਾ ਨੂੰ ਕਾਫੀ ਦਿਨ ਦੇ ਇਹਨਾਂ ਨੂੰ ਅਲੱਗ-ਅਲੱਗ ਕਰ ਰਹੇ ਸੀ ਇਹ ਘਟਨਾ ਨਾਮ ਵਾਪਰੇ ਜੋ ਕਿ ਗੁਰੂ ਘਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਹੈ ਇਹ ਨਹੀਂ ਹੋਣੀਆਂ ਚਾਹੀਦੀਆਂ ਮੈਂ ਪਹਿਲਾਂ ਵੀ ਮਤਲਬ 5 6 ਸਾਲ ਇੱਥੇ ਉਤਪਾਦਨ ਦੀ ਚਰਿਆ ਮੈਂ ਤੇ ਇਹਨਾਂ ਨੇ ਕਿਹਾ ਵੀ ਬਦਲੇ ਕਰਨਾ ਮੈਂ ਉੱਥੇ ਜੋੜ ਕੇ ਬਦਲੀ ਆ ਪਹਿਲਾਂ 2 ਮਹੀਨੇ ਕਹਿਤਾ ਹੀ ਮੈਂ ਬਦਲੀ ਹੋਣਾ ਸੀ ਸੋ ਹੁਣ ਇਹਨਾਂ ਦੇ ਆਪੋ ਦੇ ਵਿੱਚ ਉਹ ਚਾਚਾ ਉਹ ਚਾਚਾ ਤੇ ਪੁੱਤੀ ਜਾਵੇ ਜਿਨ੍ਹਾਂ ਦਾ ਆਪੋ ਦੇ ਵਿੱਚ ਕਰਕੇ ਦੂਸਰੀ ਜਨਤਾ ਜੋ ਪਬਲਿਕ ਨਾਲ ਸਪੋਰਟ ਦੇ ਕੇ ਉਹਨਾਂ ਨੂੰ ਪੜਨ ਦਾ ਹੀ ਘਰ ਉਹਨਾਂ ਦਾ ਵਰਨੀ ਜੋ ਕਿ ਇੱਕ ਥਾਂ ਤੇ ਰਹਿਣ ਵਾਲੇ ਸੀ ਅੱਜ ਉਹਨਾਂ ਨੂੰ ਲੱਗ ਲੱਗ ਕੀਤਾ ਜਾ ਰਿਹਾ ਹੈ ਜੋ ਗੁਰੂ ਘਰ ਦੀ ਸੇਵਾ ਹੈ ਇਹ ਨਮਾਣੇ ਬਣ ਕੇ ਗਰੀਬ ਬਣ ਕੇ ਇਲਮ ਕਰਨੀ ਚਾਹੀਦੀ ਹੈ ਪਰ ਤੁਸੀਂ ਪ੍ਰਧਾਨ ਬਣੇ ਹੋ ਤੁਹਾਨੂੰ ਧੰਨਵਾਦੀ ਹਾਂ ਜੋ ਫਿਲਮ ਉਹਦੀ ਗਲਤੀ ਆਵਾਂਗਾ ਭਾਜੀ ਨਾਲ ਸੀ ਚੁੱਪ ਕਰਾ ਰਹੀ ਭਾਜੀ ਅੱਜ ਜੋ ਹੋਇਆ ਗੁਰਦੁਆਰੇ ਵਿੱਚ ਇੱਕ ਸਿੱਖ ਹੋਣ ਦੇ ਨਾਤੇ ਤੁਸੀਂ ਸਿੱਖੋ ਮੈਂ ਵੀ ਸਿੱਖਾਂ ਸ਼ੋਭਾ ਦਿੰਦਾ ਸੀ ਸਭ ਤੋਂ ਪਹਿਲੇ ਫਤਿਹ ਪ੍ਰਵਾਨ ਕਰਨੀ ਵਾਹਿਗੁਰਜੀ ਦਾ ਖਾਲਸਾ ਸ੍ਰੀ ਵਾਹਿਗੁਰਜੀ ਕੀ ਫਤਿਹ ਹਾਂਜੀ ਭਾਈ ਸਾਬ ਜੀ ਮੈਂ ਯੂਰਪ ਚ ਰਹਿਣਾ ਮਾਂ ਤੇ ਇਹ ਜਿਹੜੀ ਲੜਾਈ ਝਗੜਾ ਜਿਤੋਂ 10 12 ਦਿਨੋਂ ਕਿ ਮੈਂ ਸੁਣ ਰਿਹਾ ਹਾਂਗਾ ਤੇ ਅੱਜ ਜਿਹੜੀ ਇਕੱਠ ਰੱਖੀ ਗਈ ਹੈਗੀ ਗੁਰਦੁਆਰੇ ਦੇ ਵਿੱਚ ਤੇ ਗੁਰਦੁਆਰੇ ਦੇ ਵਿੱਚ ਇਕੱਠ ਹੋਣ ਦੇ ਨਾਲ ਮੈਂ ਦੇਖਿਆ ਕਿ ਜਿਹੜੀ ਗੁਰੂ ਮਾਰੇ ਦੀ ਉਹ ਬੇਅਦਬੀ ਬਹੁਤ ਜ਼ਿਆਦਾ ਹੁੰਦੀ ਦੇਖੋ ਘਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਝਗੜੇ ਹੁੰਦੇ ਉਹ ਮਸਲੇ ਲੱਗਾ ਪਰ ਜਿਹੜਾ ਗੁਰੂ ਘਰ ਦਾ ਮਸਲਾ ਵਾ ਉਹ ਗੁਰੂ ਘਰ ਨੂੰ ਮੁਕ ਰੱਖ ਦਿਆ ਆ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨੂੰ ਨਹਾਜਰ ਨਾਜਰ ਸਮਝਦਾ ਆ ਸੰਗਤ ਦੇ ਵਿੱਚ ਜਿਹੜੇ ਕੋਈ ਅਸਰਾਰਤਿਆ ਅੰਸਰ ਆ ਜਿਹੜੇ ਉਹ ਇਦਾਂ ਦੇ ਕੰਮ ਕਰਦੇ ਆ ਇਹ ਬਹੁਤ ਮਾੜੀ ਘਟਨਾ ਵਾ ਦੇਖੋ ਜੀ ਗੁਰੂ ਗੁਰੰਤ ਸਾਹਿਬ ਜਿਹੜੇ ਦੁਨੀਆ ਦੇ ਮਾਲਕ ਆ ਦੁਨੀਆ ਦੇ ਦੀਨ ਮਾਲਕ ਆ ਸਾਡੇ ਪਿਓ ਆ ਸਾਡੇ ਬਾਪ ਆ ਤੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਜਦੋਂ ਇਦਾਂ ਦੇ ਕੰਮ ਹੁੰਦੇ ਆ ਤਾਂ ਸਾਨੂੰ ਦੁੱਖ ਲੱਗਦਾ ਕਿੰਨੂੰ ਦੁੱਖ ਲੱਗਿਆ ਚਾਹੇ ਨਹੀਂ ਲੱਗਿਆ ਮੈਨੂੰ ਨਹੀਂ ਪਤਾ ਪਰ ਮੈਨੂੰ ਇਸ ਗੱਲ ਦਾ ਭਾਏ ਸਾਹਿਬ ਜੀ ਮੈਂ ਦਿਲੋਂ ਕਹਿ ਰਿਹਾ ਕਿ ਮੈਨੂੰ ਦੁੱਖ ਹੀਗਾ ਮਹਾਰਾਜਾ ਲੋਪੇਟ ਕੀਤੀ ਕੋਈ ਆਪਣੇ ਕਹਾਣੀ ਸੁਣਾ ਰਿਹਾ ਕੋਈ ਆਪਣੇ ਕਹਾਣੀ ਸੁਣਾ ਰਿਹਾ ਜਿਹੜੀਆਂ ਕਹਾਣੀ ਹੁੰਦੀਆਂ ਗੁਰੂ ਘਰ ਤੋਂ ਬਾਹਰ ਹੁੰਦੀਆਂ ਪਰ ਜੇ ਅੱਜ ਗੁਰੂ ਘਰ ਦੇ ਵਿੱਚ ਇਕੱਠ ਰੱਖਿਆ ਗਿਆ ਹੈਗਾ ਤੇ ਸਾਡਾ ਫਰਜ ਬੰਦਾ ਹੈਗਾ ਸਾਰਿਆਂ ਦੀ ਇੱਕ ਦੂਜੇ ਦੀ ਸਹਿਮਤੀ ਦੇ ਨਾਲ ਇਹ ਕੰਮ ਜਿਹੜਾ ਹੋ ਜਾਂਦਾ ਬਾਕੀ ਮੈਂ ਤੁਹਾਡੇ ਮਾਦੀਮ ਰਾਈ ਇਹ ਬੇਨਤੀ ਕਰਨਾ ਚਾਹਨਾ ਪੂਰੇ ਇੰਡੀਆ ਦੇ ਵਿੱਚ ਜਾਂ ਆਲ ਵਰਲਡ ਦੇ ਵਿੱਚ ਇੱਥੇ ਤੇ ਵੀ ਇਹ ਚੈਨਲ ਸੁਣਦਾ ਵਾ ਇੱਧਰ ਮੇਰਾ ਚਾਚਾ ਵਾ ਤੇ ਉਧਰ ਮੇਰਾ ਭਰਾ ਵਾ ਸਾਡੇ ਇੱਕ ਹੀ ਪਰਿਵਾਰ ਆ ਸਾਡੇ ਪਰਿਵਾਰ ਦੇ ਵਿੱਚ ਥੋੜੀ ਬਹੁਤੀ ਜਿਹੜੇ ਬਾਹਰ ਦੇ ਬਾਹਰ ਦੇ ਅੰਸਰ ਅੰਸਰ ਆ ਉਹਨਾਂ ਨੇ ਕੋਈ ਰਫੜ ਪਾਤਾ ਵਾ ਉਹਦੀ ਵਜ੍ਹਾ ਕਰਕੇ ਜਿਹੜਾ ਮਸਲਾ ਹੱਥ ਤੱਕ ਪਹੁੰਚ ਗਿਆ ਵਾ ਇੱਕ ਦੋ ਝਗੜੇ ਵੀ ਹੋਏ ਆ ਜਿੱਦਾਂ ਉਹਨਾਂ ਨੇ ਦੱਸਿਆ ਵੀ ਫੈਸਲੇ ਕਰਾਏ ਜੇ ਬੋ ਹਨਾ ਚਲੋ ਉਹਦੇ ਮੁਤਾਬਕ ਚਾਹੁੰਦੇ ਹੀ ਕਿ ਵੀ ਅੱਗੇ ਕੰਮ ਨਾ ਵਧੇ ਪਰ ਜੇ ਅੱਗੇ ਕੰਮ ਵਧ ਰਿਹਾ ਤੇ ਮੈਂ ਹੀ ਬੇਨਤੀ ਕਰ ਰਿਹਾ ਆਂਗਾ ਵੀ ਸੰਗਤ ਦੇ ਵਿੱਚ ਸੰਗਤ ਜੀ ਹੱਥ ਜੋੜ ਕੇ ਬੇਨਤੀ ਆ ਇੱਧਰ ਮੇਰਾ ਚਾਚਾ ਤੇ ਉੱਧਰ ਮੇਰਾ ਭਰਾ ਵਾ ਚਾਚਾ ਵੀ ਪਿੱਛੇ ਹੋ ਜਾਏਗਾ ਭਰਾ ਵੀ ਪਿੱਛੇ ਹੋ ਜਾਏਗਾ ਤੇ ਹੱਥ ਜੋੜ ਕੇ ਬੇਨਤੀ ਆਡੀ ਸੰਗਤ ਆੜਾ ਉਹ ਸੰਗਤ ਸਾਂਝੀ ਰੂਪ ਦੇ ਵਿੱਚ ਆਪਣੀ ਕਮੇਟੀ ਚੁਣ ਲੈ ਆਪਣਾ ਪ੍ਰਧਾਨ ਚੁਣ ਲੈ ਇਹਨੂੰ ਕੰਮਕ ਨੂੰ ਖਤਮ ਕੀਤਾ ਜਾਏ ਕਿਉਂਕਿ ਜਿਹੜੇ ਇਹ ਮਸਲੇ ਆ ਇਹ ਗੁਰੂ ਘਰ ਦੇ ਆ ਸੰਗਤ ਦੇ ਆ ਪਿੰਡ ਦੇ ਆ ਇਹ ਗੁਰੂ ਗੁਰੂ ਘਰ ਜਿਹੜਾ ਕੇਦੇ ਪਿਓ ਦਾਣੀ ਹੈਗਾ ਤੇ ਸੰਗਤ ਦਾ ਸਾਂਝਾ ਦੇਖੋ ਜੀ ਆਪਣੇ ਿੱਲ ਫੁੱਲ ਕਮਾਈ ਦੇ ਵਿੱਚੋਂ ਕੋਈ ਹਿੱਸਾ ਪਾਉਂਦਾ ਕੋਈ 10 ਰੁਪਏ ਪਾਉਂਦਾ ਕੋਈ 20 ਪਾਉਂਦਾ ਕੋਈ ਰੁਪਏ ਪਾਉਂਦਾ ਕੋਈ ਲੱਖਾਂ ਨਾ ਪਾਉਂਦਾ ਪਰ ਉਹ ਆਪਣੀ ਸਰਦਾ ਮੁਤਾਬਕ ਜੋ ਦਾ ਹਿੱਸਾ ਬੰਦਾ ਉਹਦਾ ਪਾਉਂਦਾ ਤੇ ਉਹ ਸੰਗਤ ਦਾ ਹੱਕ ਵੀ ਬੰਦਾ ਉਥੇ ਕੋਈ ਇਹ ਨਹੀਂ ਹੋਣਾ ਚਾਹੀਦਾ ਸਰਪੰਚ ਦੀ ਚੱਲਣੀ ਚਾਹੀਦੀ ਤੇ ਨਾ ਉਥੇ ਪ੍ਰਧਾਨ ਦੀ ਚੱਲਣੀ ਚਾਹੀਦੀ ਉਥੇ ਸਿਰਫ ਤੇ ਸਿਰਫ ਸੰਗਤ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜੀ ਜਾਗਦੀ ਜੋਤ ਆ ਉਹਨਾਂ ਦੀ ਚੱਲਣੀ ਚਾਹੀਦੀ ਆ ਬੰਦੇ ਦੀ ਕੋਈ ਔਕਾਤ ਨਹੀਂ ਹੈਗੀ ਜੀ ਬੰਦੇ ਦੀ ਕੋਈ ਔਕਾਤ ਨਹੀਂ ਹੈਗੀ ਬਾਕੀ ਬਹੁਤ ਬਹੁਤ ਧੰਨਵਾਦ ਸਾਰਿਆਂ ਸੰਗਤਾਂ ਦਾ ਜਿਹੜਾ ਅੱਜ ਉਹਨਾਂ ਨੇ ਫੈਸਲਾ ਕਰਕੇ ਸਰਦਾਰ ਮੁਖਰ ਸਿੰਘ ਜੀ ਆ ਉਹਨਾਂ ਨੂੰ ਜਿਹੜਾ ਸਰੂਪਾ ਪਾਇਆ ਵਾ ਤੇ ਬਾਕੀ ਜਿਹੜੀ ਕਮੇਟੀ ਆ ਉਹਦੇ ਵਿੱਚ ਕੋਈ ਚੇਂਜ ਕਰਨਾ ਚਾਹੋ ਤਾਂਗੇ ਕਰ ਸਕਦੇ ਆ ਨਹੀਂ ਕਰਨਾ ਚਾਹੋ ਤਾਂ ਸੰਗਤ ਦੀ ਮਰਜ਼ੀ ਆ ਸੰਗਤ ਦਾ ਗੁਰਦੁਆਰਾ ਵਾ ਸੰਗਤ ਦੀ ਦੇਣ ਆ ਸੰਗਤ ਦੇ ਕੇ ਇੰਨੀਆਂ ਕਿ ਬੇਨਤੀਆਂ ਪ੍ਰਵਾਨ ਕਰਦੀਆਂ ਬਾਕੀ ਬਹੁਤ ਬਹੁਤ ਧੰਨਵਾਦ ਚੈਨਲ ਦਾ ਜਿਹੜਾ ਇਨਸਾਫ ਚੈਨਲ ਆ ਦੂਜੇ ਕਿਹੜੇ ਚੈਨਲ ਆ ਜੀ ਜਿਵੇਂ ਸੇ ਪਲਵਿੰਦਰ ਸਿੰਘ ਜੀ ਸਾਡਾ ਤਬੜ ਸਰ ਗੁਰਦੁਆਰੇ ਦੇ ਵਿੱਚ ਤੇ ਬਾਹਰੋਂ ਬੰਦੇ ਆਏ ਆ ਹਾਂ ਤੇ ਇੱਥੇ ਪਹੁੰਚੋ ਇਹ ਥੇ ਪੁੰਚਿਆ ਕੋਈ 12 ਵਾਰ ਮਦਦ ਕੋਈ ਨਾ ਪਾਉਂਦਾ ਸਰ ਪ੍ਰਧਾਨਗੀ ਨੂੰ ਲੈ ਕੇ ਆਪਸ ਦੇ ਵਿੱਚ ਗੁਰਦੁਆਰੇ ਦੇ ਅੰਦਰ ਅੰਦਰ ਹਾਂਜੀ ਦੁੱਖ ਹੋਇਆ ਕਿੱਦਾਂ ਦੇਖਦੇ ਹੋ ਚਲੋ ਸਾਡਾ ਦੂਤ ਪਹਿਲਾਂ ਤੋਂ ਹੋਇਆ ਸੀ ਤੇ ਨਹੀਂ ਅਸੀਂ ਮੌਕੇ ਤੇ ਹੁਣ ਆਏ ਆ ਹੁਣ ਤੇ ਸਾਡੀ ਸਮੂਹ ਜਾ ਚੁੱਕੀ ਹੈ ਥੋੜੇ ਬੰਦੇ ਹੈਗੇ ਆ ਬਾ ਤੁਹਾਡੇ ਨਾਲ ਹੀ ਹਾਂਜੀ ਕਰੋਗੇ ਜੀ ਹੁਣ ਅੱਗੇ ਜੋ ਵੀ ਹੋਏਗਾ ਹਾਂਜੀ ਹਾਂਜੀ ਉਹ ਕੰਪਲੇਨਟ ਕਰਨ ਆਪਣਾ ਜੋ ਬੰਦੀਗਰਾ ਕਰ ਵੀ ਕਰਾਂਗੇ ਠੀਕ ਹੈ ਜੀ